ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਭਾਈ ਅਮ੍ਰਿਤਪਾਲ ਸਿੰਘ ਦੀ। ਸਵੇਰ ਤੋਂ ਵੇਖ ਰਹੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਖਾਲਸਾ ਵਹੀਰ ਵਾਲੀ ਇੱਕ ਵੀਡੀਓ ਜਿਹੜੀ ਬਾਰ-ਬਾਰ ਜਿਹੜੀ ਵਾਇਰਲ ਹੋ ਰਹੀ ਆ, ਲੱਗਦਾ ਇੰਝ ਆ ਜਿਵੇਂ ਭਾਈ ਅਮ੍ਰਿਤਪਾਲ ਸਿੰਘ ਸੱਚੀ ਮੁੱਚੀ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਹੋਣ ਤੇ ਦੁਬਾਰੇ ਉਹਨਾਂ ਨੇ ਜਿਵੇਂ ਵਹੀਰ ਸ਼ੁਰੂ ਕਰ ਦਿੱਤੀ ਹੋਵੇ। ਤੁਸੀਂ ਨਾਲ ਦੀ ਨਾਲ ਵੀਡੀਓ ਵੇਖ ਰਹੇ ਹੋ ਤੇ ਮੈਨੂੰ ਲੱਗਦਾ ਕਿ ਬਹੁਤੇ ਜਣਿਆਂ ਨੇ ਸ਼ਾਇਦ ਇਹ ਵੀਡੀਓ ਨਹੀਂ ਵੇਖੀ ਹੋਣੀ। ਜਿਨ੍ਹਾਂ ਨੇ ਇਹ ਵੀਡੀਓ ਨਹੀਂ ਵੇਖੀ ਤਾਂ ਤੁਸੀਂ ਇਹ ਪੂਰੀ ਜਿਹੜੀ ਵੀਡੀਓ ਆ, ਇਹਨੂੰ ਦੇਖੋ। ਆਪਾਂ ਇਸ ਵੀਡੀਓ ਦੇ ਐਂਡ ਤੇ ਲਿੰਕ ਦੇ ਵਿੱਚ ਵੀ ਪਾਵਾਂਗੇ ਵੀਡੀਓ ਵੀ, ਤੁਸੀਂ ਸਾਰੀ ਭਾਈ ਅਮ੍ਰਿਤਪਾਲ ਸਿੰਘ ਦੀ ਵੇਖੋ, ਕਿਉਂਕਿ ਇੱਕ ਜਿਹੜਾ ਆਪਾਂ ਕਹਿ ਦਈਏ ਕਿ ਵੱਖਰਾ ਇੱਕ ਰੁਤਬਾ ਕਹਿ ਦਈਏ ਸਿੱਖ ਕੌਮ ਦਾ, ਜਾਂ ਵੱਖਰੀ ਇਹਨੂੰ ਮਿਸਾਲ ਕਹਿ ਦਈਏ ਕਿ ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਦੀ ਆਹ ਵੀਡੀਓ ਨੂੰ ਵੇਖ ਕੇ ਆਨੰਦ ਆਉਂਦਾ ਗਾ, ਇਸ ਵੀਡੀਓ ਨੂੰ ਵੇਖ ਕੇ ਇੰਝ ਲੱਗਦਾ ਗਾ ਕਿ ਪੰਜਾਬ ਇੱਕ ਜਿਹੜਾ ਗਾ ਸ਼ਾਂਤੀਪੂਰਵਕ ਮਾਹੌਲ ਦੇ ਵਿੱਚ ਜੀ ਰਿਹਾ ਗਾ। ਜੇ ਆਪਾਂ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਆ ਚੱਲ ਰਹੀ ਹੈ ਵੀਡੀਓ, ਇਸ ਨੂੰ ਵੇਖਦੇ ਆ, ਇੰਝ ਲੱਗ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਸੱਚੀ ਮੁੱਚੀ ਬਾਹਰ ਆ ਚੁੱਕੇ ਨੇ। ਭੁਲੇਖਾ ਪੈ ਰਿਹਾ। ਸਵੇਰ ਦਾ ਜਿਹੜੀ ਵੀਡੀਓ ਇਹ ਵਾਇਰਲ ਹੋ ਰਹੀ ਆ ਵੱਖ-ਵੱਖ ਪੇਜਾਂ ਤੇ, ਤੇ ਮੈਂ ਸੋਚਿਆ ਕਿ ਕਿਉਂ ਨਾ ਹੈਗਾ ਭਾਈ ਅਮ੍ਰਿਤਪਾਲ ਸਿੰਘ ਨੂੰ ਆਪਾਂ ਹਰ ਇੱਕ ਸਿੱਖ ਜਿਹੜਾ ਯਾਦ ਕਰਦਾ ਗਾ, ਕਿਉਂਕਿ ਯਾਦ ਇਸ ਕਰਕੇ ਕਰਦਾ ਗਾ ਕਿ ਉਹਨਾਂ ਨੇ ਜਿਹੜਾ ਕੋਈ ਕੰਮ ਇਹੋ ਜਿਹਾ ਮਾੜਾ ਕੀਤੇ ਨਹੀਂ। ਤੇ ਆਉਣ ਸਾਰ ਭਾਈ ਅਮ੍ਰਿਤਪਾਲ ਸਿੰਘ ਨੇ ਦੁਬਈ ਤੋਂ ਆਉਣ ਸਾਰ ਆਪ ਵੀ ਅੰਮ੍ਰਿਤ ਪਾਨ ਕੀਤਾ ਤੇ ਨਾਲ ਦੇ ਸਿੰਘਾਂ ਨੂੰ ਵੀ ਕਰਵਾਇਆ। ਉਸ ਤੋਂ ਅੱਗੇ ਜਿਹੜਾ ਫਿਰ ਇੱਕ ਖਾਲਸਾ ਵਹੀਰ ਚਲਾਈ, ਜਿਹੜੀਆਂ ਕਿ ਸਮੇਂ-ਸਮੇਂ ਸਿਰ ਜਿਹੜੀਆਂ ਖਾਲਸਾ ਵਹੀਰਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਚਲਾਈ ਸੀ ਤੇ ਉਹਦਾ ਜਿਹੜਾ ਬਹੁਤ ਵਧੀਆ ਰਿਜ਼ਲਟ ਸੀ ਤੇ ਕੌਮ ਇੰਝ ਐਂ ਲੱਗਦਾ ਸੀ ਕਿ ਪੰਜਾਬ ਦੁਬਾਰੇ ਜਿਹੜਾ ਗੁਲਾਬ ਦੇ ਫੁੱਲ ਵਾਂਗੂ ਖਿੜ ਗਿਆ ਤੇ ਹਰ ਪਾਸੇ ਦਸਤਾਰਾਂ ਹੀ ਦਸਤਾਰਾਂ ਜਿਹੜੀਆਂ ਨਜ਼ਰ ਆਉਣ ਲੱਗ ਪਈਆਂ ਸੀ। ਕੇਸਰੀਆਂ, ਨੀਲੀਆਂ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ, ਜਿਹੜੇ ਨੌਜਵਾਨ ਮੋਨੇ ਸੀ ਸਿਰਾਂ ਦੇ ਉੱਤੋਂ, ਉਹਨਾਂ ਨੇ ਗੋਲ ਦਮਾਲੇ ਬੰਨ੍ਹਣੇ ਸ਼ੁਰੂ ਕਰ ਦਿੱਤੇ ਸੀ। ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਦੇ ਮੂੰਹ ਤੇ ਦਾੜ੍ਹੀ ਮੁੱਛ ਵੀ ਨਹੀਂ ਸੀ, ਕਟਾਈਆਂ ਹੋਈਆਂ ਸੀ, ਉਹਨਾਂ ਦੇ ਇੰਨੇ ਸੋਹਣੇ ਜੱਚਦੇ ਸੀ ਗੋਲ ਦਮਾਲੇ ਕਿ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੀ ਵਹੀਰ ਦੇ ਵਿੱਚ ਸ਼ਾਮਲ ਹੁੰਦੇ ਸੀ, ਜਾਂਦੇ ਸੀ।
ਅਤੇ ਬਹੁਤ ਜਿਹੜੇ ਨੌਜਵਾਨ ਇਹੋ ਜਿਹੇ ਗਏ ਨੇ ਜਿਨ੍ਹਾਂ ਨੇ ਖਾਲਸਾ ਬਹੀਰ ਨੂੰ ਦੇਖ ਕੇ, ਭਾਈ ਅਮ੍ਰਿਤਪਾਲ ਸਿੰਘ ਦੇ ਪ੍ਰਚਾਰ ਨੂੰ ਵੇਖ ਕੇ ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਨਸ਼ਾ ਛੱਡਿਆ। ਇੱਥੇ ਬਠਿੰਡੇ ਦਾ ਚੌ ਪਿੰਡ ਆ, ਜਿਸ ਦਿਨ ਭਾਈ ਅਮ੍ਰਿਤਪਾਲ ਸਿੰਘ ਦਾ ਕਾਫਲਾ ਚੌ ਪਿੰਡ ਦੇ ਵਿੱਚ ਆਉਣਾ ਸੀ ਮਾਰਚ ਮਹੀਨੇ ਦੇ ਵਿੱਚ, ਜਿਸ ਦਿਨ ਉਹਨਾਂ ਦੇ ਸਾਥੀ ਗ੍ਰਿਫਤਾਰ ਹੋ ਜਾਂਦੇ ਨੇ ਤੇ ਮੈਂ ਆਪਣੇ ਅੱਖੀਂ ਵੇਖਿਆ, ਉੱਥੇ ਜਾ ਕੇ ਰਿਪੋਰਟਿੰਗ ਕਰਨ ਗਿਆ ਸੀ, ਪਰ ਉੱਥੇ ਫਿਰ ਅਨਾਉਂਸਮੈਂਟ ਹੋ ਗਈ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਪੁਲਿਸ ਨੇ ਘੇਰਾ ਪਾ ਲਿਆ, ਉੱਥੇ ਆ ਨਹੀਂ ਸਕਦੇ। ਪਰ ਮੈਂ ਅੱਖੀਂ ਵੇਖਿਆ, ਉੱਥੇ ਮਾਵਾਂ ਰੋਂਦੀਆਂ, ਸਾਡੀਆਂ ਭੈਣਾਂ ਰੋਂਦੀਆਂ, ਆਪਣੇ ਕੋਈ ਭਰਾ ਨੂੰ ਲੈ ਕੇ ਆਈ ਸੀ ਉੱਥੇ, ਆਪਣੇ ਕੋਈ ਨੌਜਵਾਨ ਪੁੱਤਰ ਨੂੰ ਲੈ ਕੇ ਆਈ ਸੀ ਤੇ ਕੋਈ ਆਪਣੇ ਪਤੀ ਨੂੰ ਲੈ ਕੇ ਆਈ ਸੀ, ਜਿਹੜੇ ਕਿ ਨਸ਼ੇ ਦੇ ਗਲਤਾਨ ਸੀ, ਜਿਹੜੇ ਕਿ ਦੁਖੀ ਸੀ ਕਿ ਨਸ਼ਾ ਖਾ ਕੇ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਸਾਡਾ ਜਿਹੜਾ ਕਹਿੰਦੇ ਘਰ ਦਾ ਗੁਜ਼ਾਰਾ ਉਹ ਵੀ ਮਸਾਂ ਚੱਲਦਾ ਗਾ। ਤੇ ਉਹਨਾਂ ਤੋਂ ਤੰਗ ਆ ਕੇ ਉਹ ਨੌਜਵਾਨ ਭੈਣਾਂ ਮਾਵਾਂ ਸਾਡੀਆਂ ਤੇ ਉਹਨਾਂ ਸਾਰਿਆਂ ਨੂੰ ਲੈ ਕੇ ਆਈਆਂ ਕਿ ਉਹਨਾਂ ਨੇ ਪ੍ਰਣ ਵੀ ਕੀਤਾ। ਅਸੀਂ ਉਹਨਾਂ ਦੀ ਇੱਕ ਇੰਟਰਵਿਊ ਵੀ ਕੀਤੀ ਸੀ ਉਹਨਾਂ ਭੈਣਾਂ ਦੀ, ਉਹਨਾਂ ਨੇ ਰੋ ਰੋ ਕੇ ਦੱਸਿਆ ਤੇ ਮੁੰਡੇ ਨੌਜਵਾਨ ਵੀ ਸੱਚੀ ਮੁੱਚੀ ਰੋਏ। ਅਕਾਲ ਪੁਰਖ ਨੂੰ ਜਾਣਦੇ ਨਹੀਂ ਜੇ ਇੱਕ ਰੱਤੀ ਵੀ ਭਰ ਜਿਹੜਾ ਇਹ 'ਚ ਝੂਠ ਹੋਵੇ। ਉਹ ਕਹਿੰਦੇ ਅਸੀਂ ਤਾਂ ਭਾਈ ਜਿਹੜਾ ਚਿੱਟਾ ਛੱਡਣ ਆਏ ਸੀ, ਅਸੀਂ ਤਾਂ ਫਲਾਨਾ ਨਸ਼ਾ ਛੱਡਣ ਆਏ ਸੀ, ਬਹੁਤ ਅਨੇਕਾਂ ਵੱਡੀ ਗਿਣਤੀ ਦੇ ਵਿੱਚ। ਤੇ ਉਸ ਦਿਨ ਜਿਹੜਾ ਪੁਲਿਸ ਵੱਲੋਂ ਘੇਰਾ ਪਾਇਆ ਗਿਆ ਤੇ ਉਸ ਤੋਂ ਗ੍ਰਿਫਤਾਰ ਹੋ ਗਏ। ਉਸ ਤੋਂ ਬਾਅਦ ਜਿਹੜਾ ਅੱਜ ਤੱਕ ਜਿਹੜਾ ਮੌਕਾ ਹੀ ਨਹੀਂ ਮਿਲਿਆ, ਜਾਣੀ ਕਿ ਉਹਨਾਂ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਹੋ ਸਕਦਾ ਕਿ ਉਹ ਚਿੱਟਾ ਛੱਡ ਕੇ ਆਪਣੀ ਜ਼ਿੰਦਗੀ ਜਿਹੜੀ ਸੁਧਾਰ ਲੈਂਦੇ, ਪਰ ਪਤਾ ਨਹੀਂ ਹੁਣ ਰੱਬ ਦਾ ਤੇ ਉਹ ਨੌਜਵਾਨ ਅਜੇ ਇਸ ਧਰਤੀ ਤੇ ਹੈਗੇ ਆ ਜਾਂ ਰੱਬ ਨੂੰ ਪਿਆਰੇ ਹੋ ਗਏ, ਇਹ ਤਾਂ ਪਰਮਾਤਮਾ ਜਾਣਦਾ, ਕਿਉਂਕਿ ਦੂਰੋਂ ਦੂਰੋਂ ਜਿਹੜੇ ਨੌਜਵਾਨ ਆਏ ਸੀ। ਹੁਣ ਆਹ ਖਾਲਸਾ ਬਹੀਰ ਦੀਆਂ ਤਸਵੀਰਾਂ ਵੇਖੋ। ਹੁਣ ਇਹਨੂੰ ਵੇਖ ਕੇ ਜਿਹੜਾ ਜੇਕਰ ਕੋਈ ਗੈਰ ਸਿੱਖ ਵੀ ਹੈ ਨਾ, ਉਹ ਵੀ ਇੱਕ ਵਾਰੀ ਪ੍ਰਭਾਵਿਤ ਹੋਊਗਾ ਕਿ ਯਾਰ ਕਮਾਲ ਆ, ਸਿੱਖ ਦੀ ਜਿਹੜੀ ਵੱਖਰੀ ਜਿਹੜੀ ਟੌਰ ਆ, ਵੱਖਰੀ ਪਹਿਚਾਣ ਆ, ਤੋਰ ਵੇਖੋ ਸਿੰਘਾਂ ਦੀ, ਜਜ਼ਬਾ ਦੇਖੋ ਸਿੰਘਾਂ ਦਾ, ਹਾਸਾ ਵੇਖੋ ਕਿੰਨਾ ਗਾ ਸਿੰਘਾਂ ਦਾ, ਇਕੱਠ ਵੇਖੋ, ਇਕੱਠ ਦੇਖੋ ਸਿੰਘਾਂ ਦੇ ਕੋਲ, ਹਥਿਆਰ ਵੇਖੋ। ਉਹ ਹਥਿਆਰ ਕੋਈ ਬੰਦੇ ਮਾਰਨ ਵਾਸਤੇ ਥੋੜ੍ਹੀ ਰੱਖੇ ਸੀ ਉਹਨਾਂ ਨੇ, ਇੱਕ ਰੱਖਿਆ ਵਾਸਤੇ ਰੱਖੇ ਸੀ ਆਪਣੇ ਵਾਸਤੇ। ਕਈ ਵਾਰੀ ਹੁੰਦਾ ਕਿ ਕੋਈ, ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਥਾਂ ਥਾਂ ਤੇ ਕੋਈ ਵਾਰ ਕਰ ਦਿੰਦਾ ਗਾ। ਇਸ ਕਰਕੇ ਜਿਹੜਾ ਸਿੱਖ ਕੌਮ ਨੂੰ ਤਾਂ ਗੁਰੂ ਨੇ ਸਾਡੇ ਨੇ ਜਿਹੜਾ ਸ਼ਸਤਰਾਂ ਤੋਂ ਬਿਨਾਂ ਕਿ ਮੈਂ ਉਸ ਨੂੰ ਦੀਦਾਰ ਹੀ ਨਹੀਂ ਦਿੰਦਾ। ਗੁਰੂ ਨੇ ਤਾਂ ਸਾਡੇ ਨੇ ਇੱਥੋਂ ਤੱਕ ਕਹਿ ਦਿੱਤਾ, ਜਿਨ੍ਹਾਂ ਕੋਲੇ ਹਥਿਆਰ ਨੇ, ਸ਼ਸਤਰ ਨੇ ਜਾਣੀ ਕਿ, ਤੇ ਉਹ ਸ਼ਸਤਰ ਧੀ ਭੈਣ ਦੀ ਰੱਖਿਆ ਕਰਦੇ ਆ, ਮਜ਼ਲੂਮ ਦੀ ਜ਼ੁਲਮ ਦੀ, ਜਿਹੜੇ ਮਜ਼ਲੂਮ ਆ ਜਿਹੜਾ ਜ਼ੁਲਮ ਕਰਦਾ ਗਾ ਉਹਦੀ ਰੱਖਿਆ ਕਰਦੇ ਆ। ਇਸ ਕਰਕੇ ਜਿਹੜੀਆਂ ਆਹ ਵੀਡੀਓ ਸਵੇਰ ਦੀ ਘੁੰਮ ਰਹੀ ਆ ਸੋਸ਼ਲ ਮੀਡੀਆ ਤੇ, ਤੇ ਮੈਂ ਵੇਖਿਆ, ਚਲੋ ਮੈਂ ਕਿਹਾ ਚੱਲ ਇਸ ਵੀਡੀਓ ਨੂੰ ਸਾਡੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਗੁਰਸਿੱਖ ਨੌਜਵਾਨ ਨੇ, ਜਿਹੜੇ ਉਹਨਾਂ ਦੇ ਅੰਦਰ ਤਾਂਘ ਆ ਕਿ ਭਾਈ ਅਮ੍ਰਿਤਪਾਲ ਸਿੰਘ ਕਦੋਂ ਬਾਹਰ ਆਵੇਗਾ। ਬੇਸ਼ੱਕ ਇਹ ਕਿਹਾ ਗਿਆ ਸੀ ਕਿ 3 ਅਕਤੂਬਰ ਨੂੰ ਉਹਨਾਂ ਦੀ ਬਿਲਕੁਲ ਜਿਹੜੀ ਜ਼ਮਾਨਤ ਹੋ ਜੂਗੀ, ਪਰ ਪਤਾ ਨਹੀਂ ਸਰਕਾਰਾਂ ਨੂੰ ਤੇ ਜਾਂ ਅਦਾਲਤਾਂ ਕਿਉਂ ਜਿਹੜੀਆਂ ਬਾਰ-ਬਾਰ ਕੇ ਅੱਗੇ ਤੇ ਅੱਗੇ ਤਰੀਕਾਂ ਪਾਈ ਜਾ ਰਹੀਆਂ ਨੇ। ਹੁਣ 21 ਅਕਤੂਬਰ ਦੀ ਤਰੀਕ ਪਾ ਦਿੱਤੀ ਤੇ ਮੈਨੂੰ ਨਹੀਂ ਲੱਗਦਾ ਕਿ ਉਸ ਦਿਨ ਨੂੰ ਵੀ ਛੱਡਣਗੇ, ਕਿਉਂਕਿ ਇਹਦਾ ਕਾਰਨ ਆ ਹੁਣ 3 ਅਕਤੂਬਰ ਵਾਲੀ ਦਾ ਜਿਹੜਾ ਕਾਰਨ ਕੀ ਸੀ, ਇੱਕ ਤਾਂ ਜਿਹੜੀਆਂ ਵੋਟਾਂ ਪੈਣੀਆਂ ਸੀ 5 ਅਕਤੂਬਰ ਨੂੰ, ਅੱਜ ਹਰਿਆਣੇ ਦੇ ਵਿੱਚ ਆਖਰੀ ਦਿਨ ਸੀ, ਤੇ ਦੂਜਾ ਜਿਹੜੀਆਂ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਪਿੰਡਾਂ ਦੇ ਵਿੱਚ, 15 ਅਕਤੂਬਰ ਨੂੰ ਜਿਹੜੀਆਂ ਵੋਟਾਂ ਪੈਣਗੀਆਂ। ਇਸ ਕਰਕੇ ਜਿਹੜੀ 21 ਤਰੀਕ ਰੱਖੀ ਗਈ ਆ, 21 ਅਕਤੂਬਰ, ਕਿ 15 ਤਰੀਕ ਤੱਕ ਜਿਹੜਾ ਸਾਰਾ ਕੁਝ 21 ਤੱਕ ਮੁਕੰਮਲ ਹੋ ਜਾਵੇਗਾ। ਤੇ ਇਸ ਕਰਕੇ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜੇ ਦਾ ਪ੍ਰਭਾਵ ਪਊਗਾ, ਤਾਂ ਜਿਹੜੇ ਉਹ ਨੌਜਵਾਨ ਨੇ ਉਹ ਸਾਰੇ ਕਦੇ ਆਪਣੇ ਧੜੇ ਦੇ ਕਹਿ ਲਈਏ ਜਾਂ ਇੱਕ ਸਿੱਖ ਕੌਮ ਦੇ ਨਾਲ ਜਿਹੜਾ ਸਾਰੇ ਨੇ ਜਿਹੜਾ ਬਿਨ ਨਸ਼ੇ ਤੋਂ ਜਿਹੜੇ ਚੁਣੇ ਜਾਣ, ਇਹ ਵੀ ਸਰਕਾਰ ਨੂੰ ਦੁੱਖ ਹੁੰਦਾ ਗਾ। ਅਗਲਾ ਦੁੱਖ ਇਹ ਆ, ਮੈਨੂੰ ਲੱਗਦਾ ਗਾ ਜਿੱਥੋਂ ਤੱਕ ਆ ਕਿ ਜਦੋਂ ਤੱਕ ਜਿਮਨੀ ਚੋਣਾਂ ਨਹੀਂ ਹੁੰਦੀਆਂ ਪੰਜਾਬ ਦੇ ਵਿੱਚ, ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਛੱਡਣਾ ਮੁਸ਼ਕਲ ਆ। ਹੋ ਸਕਦਾ ਕਿ ਉਹਨਾਂ ਦੇ ਸਾਥੀਆਂ ਦੀ ਜਿਹੜੀ ਰਿਹਾਈ ਆ, 6 ਸਾਥੀਆਂ ਦੀ ਰਿਹਾਈ ਹੋ ਸਕਦੀ ਆ। ਇਹ ਆਪਾਂ ਪਹਿਲਾਂ ਵੀ ਕਹਿੰਦੇ ਆ, ਅੱਜ ਵੀ ਕਹਿੰਦੇ ਆ, ਪਰ ਅੱਗੇ ਅਕਾਲ ਪੁਰਖ ਨੂੰ ਜਿਹੜਾ ਮਨਜ਼ੂਰ ਆ, ਜੋ ਜਿੰਨਾ ਉਹਨਾਂ ਨੇ ਲਿਖਿਆ ਗਾ, ਜੇਲ੍ਹ ਦੇ ਵਿੱਚ ਬੰਦ ਰਹਿਣਾ ਜਾਂ ਉੱਥੋਂ ਦੀ ਆਪਾਂ ਇਹ ਕਹਿ ਲਈਏ ਕਿ ਰੋਟੀਆਂ ਛਕਣੀਆਂ, ਤੇ ਹੋ ਸਕਦਾ ਗਾ ਕਿ ਉਹਨਾਂ ਦੇ 6 ਸਾਥੀਆਂ ਦੀ ਜਿਹੜੀ ਜ਼ਮਾਨਤ ਆ ਉਹ ਮਨਜ਼ੂਰ ਹੋ ਜੇ। ਮੈਨੂੰ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿੰਨਾ ਤੱਕ ਪੰਜਾਬ ਦੇ ਵਿੱਚ ਜਿਮਨੀ ਵੋਟਾਂ ਨਹੀਂ ਹੁੰਦੀਆਂ, ਉਹਨਾਂ ਤੱਕ ਨਹੀਂ ਛੱਡਣਗੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੇ ਆਪਣੇ ਸਾਥੀ ਖੜ੍ਹੇ ਕੀਤੇ ਨੇ ਤਿੰਨ ਜਗ੍ਹਾ ਤੋਂ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ, ਕਿ ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ, ਉਹ ਨੌਜਵਾਨ ਆ ਜਿਹੜਾ ਦੀਪ ਸਿੱਧੂ ਦੇ ਨਾਲ ਪਰਛਾਵੇਂ ਵਾਂਗ ਰਹਿੰਦਾ ਸੀ, ਉਹ ਨੌਜਵਾਨ ਜਿਹੜਾ ਫਿਰ ਅਮ੍ਰਿਤਪਾਲ ਸਿੰਘ ਦੇ ਨਾਲ ਪਰਛਾਵੇਂ ਵਾਂਗ ਰਹਿਣ ਲੱਗਿਆ ਤੇ ਉਹਨਾਂ ਦੀ ਧਰਮ ਪਤਨੀ ਐਲਾਨ ਕੀਤਾ ਸੀ ਡੇਰਾ ਬਾਬਾ ਨਾਨਕ ਤੋਂ। ਦੂਜਾ ਭਾਈ ਕੁਲਵੰਤ ਸਿੰਘ ਰੌਂਕੇ, ਜਿਹੜਾ ਰੌਕੇ ਆ, ਉਹ ਬਰਨਾਲਾ ਜਿਹੜੀ ਸੀਟ ਆ, ਬਰਨਾਲਾ ਜ਼ਿਲ੍ਹਾ, ਉੱਥੋਂ ਜਿਹੜਾ ਉਹਨਾਂ ਨੇ ਕੈਂਡੀਡੇਟ ਕੁਲਵੰਤ ਸਿੰਘ ਰੌਂਕੇ ਨੇ ਜਿਹੜਾ ਉਹਨਾਂ ਦੇ ਪੁੱਤਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਭਾਈ ਕੁਲਵੰਤ ਸਿੰਘ ਰੌਕੇ ਖੜ੍ਹੇ ਹੋਣਗੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨੇ ਤੇ ਸਾਰੇ ਸਿੰਘਾਂ ਨੇ ਰਲ ਕੇ ਜਿਹੜਾ ਇੱਕ ਇਹ ਐਲਾਨ ਕੀਤਾ। ਤੇ ਦੂਸਰੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਇਹ ਵੀ ਐਲਾਨ ਕਰ ਦਿੱਤਾ ਸੀ, ਕੀਤਾ ਹੋਇਆ ਕਰ ਦਿੱਤਾ ਸੀ, ਮਾਫ ਕਰਨਾ ਜੇਕਰ ਕਿਸੇ ਨੂੰ ਕਈ ਵਾਰੀ ਕੋਈ ਗੱਲ ਵੱਧ ਚੜ੍ਹ ਕੇ ਜਾਂ ਨਾ ਚੰਗੀ ਲੱਗੇ, ਉਸ ਲਈ ਖਿਮਾ। ਭਾਈ ਸਰਬਜੀਤ ਸਿੰਘ ਨੇ ਐਲਾਨ ਕੀਤਾ, ਭਾਈ ਦੀਪ ਸਿੱਧੂ ਜੋ ਕਿ ਇਸ ਦੁਨੀਆ ਦੇ ਵਿੱਚ ਹੁਣ ਹੈ ਨਹੀਂ, ਜਿਨ੍ਹਾਂ ਨੂੰ ਕਿ ਕਹਿ ਦਈਏ ਕਿ ਇੱਕ ਕਤਲ ਕਰਾਇਆ ਗਿਆ ਬੜਾ, ਜਿਸ ਦੇ ਮਗਰ ਸਟੇਟ ਲੱਗੀ ਹੋਈ ਸੀ, ਜਿਸ ਦੇ ਮਗਰ ਸਰਕਾਰਾਂ ਪਈਆਂ ਹੋਈਆਂ ਸੀ, ਤੇ ਕਾਤਲ ਵੀ ਉੱਥੇ ਕਰਵਾਇਆ ਕਿ ਹਰਿਆਣੇ ਦੇ ਵਿੱਚ ਜਿੱਥੇ ਉਹਨੇ ਮੋਰਚਾ ਲਾਇਆ ਸੀ ਨੌਜਵਾਨ ਨੇ, ਬੜੇ ਤਰੀਕੇ ਦੇ ਨਾਲ ਜਿਹੜਾ ਉਹਦਾ ਕਤਲ ਕੀਤਾ ਗਿਆ। ਇਹ ਸੱਚਮੁੱਚ ਆ, ਲੋਕ ਮੰਨਣ ਚਾਹੇ ਨਾ ਮੰਨਣ। ਤੇ ਉਹਨਾਂ ਦਾ ਭਾਈ, ਭਾਈ ਮਨਦੀਪ ਸਿੱਧੂ, ਉਹ ਗਿੱਦੜਬਾਹਾ ਤੋਂ ਚੋਣ ਲੜ ਰਿਹਾ। ਇਹ ਤਿੰਨ ਨੌਜਵਾਨ ਨੇ। ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾਂਗਾ, ਜੇਕਰ ਅਸੀਂ ਸਿੱਖ ਕੌਮ ਦੇ ਵਾਰਸ ਕਹਾਉਣੇ ਆ, ਜੇ ਅਸੀਂ ਕਹਿੰਦੇ ਆ ਕਿ ਸਿੱਖ ਕੌਮ ਸਾਡੀ ਜਿਉਂਦੀ ਰਹੇ ਤੇ ਸਾਡੇ ਜਿਹੜੇ ਆਉਣ ਵਾਲਾ ਭਵਿੱਖ ਆ ਸਾਡੇ ਬੱਚਿਆਂ ਦਾ, ਉਹ ਨਸ਼ਿਆਂ ਤੋਂ ਬਚ ਸਕਣ ਤੇ ਜਿਹੜੀ ਸਾਡੀ ਜਨਰੇਸ਼ਨ ਆ ਤੇ ਉਹ ਜਿਹੜੀ ਅਗਾਊਂ ਵਧੂ ਜਿਹੜੀ ਸੋਚ ਆ ਤੇ ਉਹਨਾਂ ਦੀ ਜਿਹੜੀ ਵਿਲੱਖਣਤਾ, ਜਿਹੜੀ ਕਿ ਹੁਣ ਆਪਾਂ ਇਹ ਵੇਖ ਲਈਏ ਕਿ ਨੌਜਵਾਨਾਂ ਦੇ ਵਿੱਚ ਇੱਕ ਕਰੇਜ ਆਇਆ, ਧੜਾ ਧੜ ਜਿਹੜੇ ਨੇ ਕੇਸ ਕਟਾਏ ਜਾ ਰਹੇ ਨੇ। ਇਹਨਾਂ ਨੂੰ ਠੱਲ੍ਹ ਪਾਉਣ ਲਈ ਜੇਕਰ ਸਾਡੇ ਕੋਲੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਵਰਗੇ ਨੌਜਵਾਨ ਹੋਣਗੇ ਜਾਂ ਇਹ ਨੌਜਵਾਨ ਹੋਣਗੇ ਜਿਹੜੇ ਕਿ ਵੋਟਾਂ ਦੇ ਵਿੱਚ ਖੜ੍ਹੇ ਹੋਣਗੇ, ਤਾਂ ਇਹ ਇੱਕ ਸਿੱਧਾ ਰਾਹ ਜਿਹੜਾ ਦੇ ਸਕਣਗੇ। ਸਿੱਖ ਕੌਮ ਨੂੰ ਬੇਨਤੀ ਕਰ ਸਕਦੇ ਹਾਂ, ਜਿਸ ਤਰ੍ਹਾਂ ਸਿੱਖ ਕੌਮ ਨੇ ਬੜਾ ਵੱਡਾ ਮਾਣ ਰੱਖਿਆ, ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਸੀਆਂ ਨੇ ਬੜੀ ਵੱਡੀ ਜਿੱਤ ਦੇ ਨਾਲ ਜਿਹੜਾ ਉਹਨਾਂ ਨੂੰ ਜਿਤਾਇਆ, ਲਾਂਭਾ ਲਾਇਆ ਉਹਨਾਂ ਨੇ ਆਪਣਾ ਕਿ ਸਾਡਾ ਕੌਮ ਦਾ ਇੱਕ ਨੌਜਵਾਨ ਆ, ਹੋ ਸਕਦਾ ਕਿ ਬਾਹਰ ਆ ਜਾਵੇ ਕਿ ਜਿਹੜਾ ਸਰਕਾਰਾਂ ਵੱਲੋਂ ਬੰਦ ਕੀਤੇ ਹੋਏ ਨੇ। ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ। ਉਹਨਾਂ ਨੇ ਇੱਕ ਲਾਂਭਾ ਲਾਇਆ ਕਿ ਭਾਈ ਬੇਅੰਤ ਸਿੰਘ ਉਹ ਸੀ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਬਦਲਾ ਲਿੱਤਾ ਸੀ ਸਾਡੇ ਅਕਾਲ ਤਖਤ ਸਾਹਿਬ ਤੇ, ਢੱਠੇ ਹੋਏ ਅਕਾਲ ਤਖਤ ਸਾਹਿਬ ਦਾ, ਸਾਡੇ ਨੌਜਵਾਨਾਂ ਦਾ, ਸਾਡੇ ਬੱਚਿਆਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ, ਜਿਸ ਇੰਦਰਾ ਗਾਂਧੀ ਨੇ ਜ਼ੁਲਮ ਕੀਤਾ ਸੀ। ਤੇ ਆਪਾਂ ਕਹਿ ਦਈਏ ਕਿ ਰੁਲਦੀ ਪੱਗ ਜਿਹੜੀ ਸਾਡੇ ਪੈਰਾਂ ਵਿੱਚ ਰੋਲ ਦਿੱਤੀ ਸੀ ਉਸ ਔਰਤ ਨੇ, ਤੇ ਉਹ ਤੋਂ ਬਦਲਾ ਲੈਤਾ ਤੇ ਲੋਕਾਂ ਨੇ ਮੁੱਲ ਪਾਇਆ। ਬੇਸ਼ੱਕ 40 ਸਾਲ ਬਾਅਦ ਪਾਇਆ, ਪਰ ਸਾਡੀ ਕੌਮ ਜਿਹੜੀ ਮੁੱਲ ਜ਼ਰੂਰ ਪਾਉਂਦੀ ਆ, ਚਾਹੇ ਦੇਰ ਬੇਸ਼ੱਕ ਲੱਗ ਜਾਵੇ। ਜਿਸ ਤਰ੍ਹਾਂ ਸਰਦਾਰ ਊਧਮ ਸਿੰਘ ਨੇ 21 ਸਾਲਾਂ ਬਾਅਦ ਬਦਲਾ ਲੈਤਾ ਸੀ ਅਡਵਾਇਰ ਤੋਂ, ਜਨਰਲ ਅਡਵਾਇਰ ਤੋਂ, ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਤੁਹਾਨੂੰ ਸਾਰਿਆਂ ਨੂੰ ਪਤਾ। ਕਿ ਕਹਿਣ ਦਾ ਭਾਵ ਕਿ ਜਿਹੜੀ ਸਿੱਖ ਕੌਮ ਆ, ਸਮਾਂ ਤਾਂ ਵੱਧ ਘੱਟ ਲੱਗ ਸਕਦਾ ਗਾ ਕੌਮ ਨੂੰ, ਪਰ ਜਿਹੜੀ ਵੀ ਸਿੱਖਾਂ ਉੱਤੇ ਕੋਈ ਜ਼ੁਲਮ ਕਰਦਾ ਗਾ ਜਾਂ ਪਾਪ ਕਰਦਾ ਗਾ, ਸਾਡੇ ਦਰਬਾਰ ਸਾਹਿਬ ਢਾਉਂਦਾ ਗਾ ਜਾਂ ਸਾਡੇ ਸਿੰਘਾਂ ਨੂੰ ਕੋਹ ਕੋਹ ਕੇ ਮਾਰਦਾ ਗਾ, ਉਹਦਾ ਬਦਲਾ ਸਿੱਖ ਕੌਮ ਜ਼ਰੂਰ ਲੈਂਦੀ ਆ। ਤੇ ਇਸ ਕਰਕੇ ਜਿਹੜੀ ਅੱਜ ਇਹ ਵੀਡੀਓ ਆ, ਮੈਂ ਤੁਹਾਨੂੰ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਰ-ਵਾਰ ਕਿ ਬਹੁਤ ਮੈਨੂੰ ਵਧੀਆ ਲੱਗੀ, ਪ੍ਰਭਾਵਸ਼ਾਲੀ ਲੱਗੀ, ਤੇ ਮੈਂ ਵੀ ਇੱਕ ਸੰਗਤਾਂ ਨੂੰ ਕਿ ਸੰਗਤਾਂ ਵੀ ਜਿਹੜੇ ਆ ਦਰਸ਼ਨ ਕਰ ਸਕਣ ਉਹਨਾਂ ਨੌਜਵਾਨਾਂ, ਉਹਨਾਂ ਚਿਹਰਿਆਂ ਦੇ, ਜਿਹੜੇ ਚਿਹਰੇ ਅੱਜ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਤਾਂ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ। ਤੁਸੀਂ ਆਪਣੇ ਕਮੈਂਟ ਵੀ ਜਿਹੜੇ ਬਹੁਤ ਘੱਟ ਕਰਨ ਲੱਗੇ, ਕਮੈਂਟ ਵੀ ਵੱਧ ਤੋਂ ਵੱਧ ਕਰਨੇ ਨੇ। ਤੇ ਤੁਸੀਂ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪੂਰੀ ਵੀਡੀਓ ਆ, ਉਹ ਹੁਣ ਤੁਸੀਂ ਵੇਖੋ ਤੇ ਇਸ ਨੂੰ ਸ਼ੇਅਰ ਕਰੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ। ਤੇ ਗੱਲ ਭਾਈ ਅਮ੍ਰਿਤਪਾਲ ਸਿੰਘ ਦੀ ਸਵੇਰ ਤੋਂ ਵੇਖ ਰਹੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਖਾਲਸਾ ਬਹੀਰ ਵਾਲੀ ਇੱਕ ਵੀਡੀਓ ਜਿਹੜੀ ਬਾਰ-ਬਾਰ ਜਿਹੜੀ ਵਾਇਰਲ ਹੋ ਰਹੀ ਆ, ਲੱਗਦਾ ਇੰਝ ਆ ਜਿਵੇਂ ਭਾਈ ਅਮ੍ਰਿਤਪਾਲ ਸਿੰਘ ਸੱਚੀ ਮੁੱਚੀ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਹੋਣ ਤੇ ਦੁਬਾਰੇ ਉਹਨਾਂ ਨੇ ਜਿਵੇਂ ਵਹੀਰ ਸ਼ੁਰੂ ਕਰ ਦਿੱਤੀ ਹੋਵੇ। ਤੁਸੀਂ ਨਾਲ ਦੀ ਨਾਲ ਵੀਡੀਓ ਵੇਖ ਰਹੇ ਹੋ ਤੇ ਮੈਨੂੰ ਲੱਗਦਾ ਕਿ ਬਹੁਤੇ ਜਣਿਆਂ ਨੇ ਸ਼ਾਇਦ ਇਹ ਵੀਡੀਓ ਨਹੀਂ ਵੇਖੀ ਹੋਣੀ। ਜਿਨ੍ਹਾਂ ਨੇ ਇਹ ਵੀਡੀਓ ਨਹੀਂ ਵੇਖੀ ਤਾਂ ਤੁਸੀਂ ਇਹ ਪੂਰੀ ਜਿਹੜੀ ਵੀਡੀਓ ਆ ਇਹਨੂੰ ਦੇਖੋ। ਆਪਾਂ ਇਸ ਵੀਡੀਓ ਦੇ ਐਂਡ ਤੇ ਲਿੰਕ ਦੇ ਵਿੱਚ ਵੀ ਪਾਵਾਂਗੇ ਵੀਡੀਓ ਵੀ ਤੁਸੀਂ।